Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਗਰਮੀ ਦਾ ਜਿਹੜਾ ਪੱਧਰ ਆ ਲਗਾਤਾਰ ਵੱਧਦਾ ਜਾ ਰਿਹਾ। ਉਸ ਚੀਜ਼ ਨੂੰ ਲੈ ਕੇ ਸਾਡੇ ਨਾਲ Pathankot ਤੋਂ SMO Sunil Chand ਜੀ ਮੌਜੂਦ ਨੇ। ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ ਕਿ ਲੋਕ ਕਿਸ ਤਰੀਕੇ ਦੇ ਨਾਲ ਇਸ ਵੱਧਦੀ ਗਰਮੀ ਤੋਂ ਆਪਣਾ ਬਚਾਅ ਕਰ ਸਕਣ। ਸਰ, ਸਭ ਤੋਂ ਪਹਿਲਾਂ ਤੁਹਾਡਾ Dainik Savera ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ Dainik Savera ਦਾ ਜੀ।
ਸਰ, ਲਗਾਤਾਰ ਜਿਹੜਾ ਕਿ ਗਰਮੀ ਦਾ ਪੱਧਰ ਆ ਵੱਧਦਾ ਜਾ ਰਿਹਾ, ਬਜ਼ੁਰਗਾਂ ਦੇ ਲਈ, ਬੱਚਿਆਂ ਦੇ ਲਈ ਕਾਫੀ ਹਾਨੀਕਾਰਕ ਹੈ, ਕਿਉਂਕਿ ਮਈ ਦੇ ਮਹੀਨੇ ਦੇ ਵਿੱਚ ਹੀ ਜੂਨ ਜੁਲਾਈ ਜੈਸਾ ਮੌਸਮ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ, 41 ਤੋਂ 42 ਡਿਗਰੀ ਟੈਂਪਰੇਚਰ ਜਾ ਰਿਹਾ, ਤੇ ਲੋਕ ਕਿਸ ਤਰ੍ਹਾਂ ਆਪਣਾ ਬਚਾਅ ਕਰ ਸਕਦੇ ਆ?
ਪਿਛਲੇ ਹਫਤੇ ਤੋਂ ਇਹ ਆਪਣੇ Pathankot ਦਾ ਜਿਹੜਾ ਟੈਂਪਰੇਚਰ ਹੈਗਾ 41 42 ਡਿਗਰੀ ਸੈਂਟੀਗ੍ਰੇਡ ਰਹਿ ਰਿਹਾ ਹੈਗਾ। ਇਹਦੇ ਨਾਲ ਜਿਹੜੀ ਗਰਮੀ ਹੈਗੀ ਹੈ ਬਹੁਤ ਹੀ ਜ਼ਿਆਦਾ ਵੱਧ ਗਈ ਹੈਗੀ ਹੈ। ਇਹਦੇ ਵਿੱਚ ਮੇਰੀ ਲੋਕਾਂ ਨੂੰ ਇਹੀ ਅਪੀਲ ਹੈਗੀ ਹੈ ਕਿ ਜੇ ਜ਼ਰੂਰਤ ਹੈ ਤਾਂ ਹੀ ਘਰੋਂ ਬਾਹਰ ਨਿਕਲਣ, ਨਹੀਂ ਤਾਂ ਘਰੋਂ ਬਾਹਰ ਇੰਨੀ ਧੁੱਪ ਵਿੱਚ ਨਿਕਲਣ ਦੀ ਲੋੜ ਨਹੀਂ ਹੈ। ਹੀਟ ਵੇਵ ਦਾ ਸ਼ਿਕਾਰ ਜਿਹੜਾ ਹੈਗਾ ਹੈ ਪੇਸ਼ੈਂਟ ਹੋ ਸਕਦਾ ਹੈਗਾ। ਇਹਦੇ ਵਿੱਚ ਕੁਝ ਪ੍ਰੀਕਾਸ਼ਨਸ ਲੈਣ ਲਈ ਮੈਂ ਸੁਜੈਸਟ ਜ਼ਰੂਰ ਕਰਾਂਗਾ, ਜਿਵੇਂ ਕਿ ਆਪਣੇ ਆਪ ਨੂੰ ਹਾਈਡਰੇਟਿਡ ਰੱਖੋ, ਆਪਣੇ ਆਪ ਨੂੰ ਪਾਣੀ ਬਾਰ-ਬਾਰ ਲਗਾਤਾਰ ਪੀਂਦੇ ਰਹੋ। ਨਾ ਸਿਰਫ ਪਾਣੀ ਪੀ ਸਕਦੇ ਹਾਂ ਬਲਕਿ ਆਪਾਂ ਕਿਸੇ ਵੀ ਤਰ੍ਹਾਂ, ਚਾਹੇ ਉਹ ਨਾਰੀਅਲ ਪਾਣੀ ਹੈ, ਚਾਹੇ ਉਹ ਜੂਸ ਹੈ, ਚਾਹੇ ਉਹ ਦੁੱਧ ਹੈ, ਚਾਹੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਫਲੂਇਡ ਹੈਗਾ ਆਪਾਂ ਲੈ ਸਕਦੇ ਹੈਗੇ ਹਾਂ ਅਤੇ ਲਗਾਤਾਰ ਆਪਾਂ ਇਹ ਲਾਉਂਦੇ ਰਹਿਣਾ ਹੈਗਾ ਹੈ। ਇਸ ਤੋਂ ਇਲਾਵਾ ਕੱਪੜੇ ਜਿਹੜੇ ਹੈਗੇ ਆ ਉਹ ਕਾਟਨ ਦੇ ਪਾਉਣੇ ਹੈਗੇ ਆ, ਸਿਲਕ ਦੇ ਆ ਔਰ ਕਿਸਮ ਦੇ ਅਵੋਇਡ ਕਰਨੇ ਹੈਗੇ ਆ, ਕਾਟਨ ਦੇ ਲਾਈਟ ਕਲਰ ਦੇ ਕੱਪੜੇ ਪਾਉਣੇ ਹੈਗੇ ਆ। ਇਸ ਤੋਂ ਇਲਾਵਾ ਇਸ ਸੀਜ਼ਨ ਵਿੱਚ ਥੋੜ੍ਹਾ ਮੱਛਰ ਦਾ ਜਿਹੜਾ ਹੈਗਾ ਉਹ ਵੀ ਪ੍ਰਭਾਵ ਵਧਣ ਦੀ ਉਮੀਦ ਰਹਿੰਦੀ ਹੈਗੀ ਹੈ, ਅਤੇ ਆਪਣੇ ਜਿਹੜੇ ਮਸਕੀਟੋ ਰਿਪੈਲੈਂਟਸ ਹੈਗੇ ਆ ਇਹ ਜਾਂ ਮੱਛਰ ਤੋਂ ਬਚਣ ਦੇ ਜਿਹੜੇ ਉਪਾਅ ਹੈਗੇ ਆ ਉਹ ਸਾਰੇ ਦੇ ਸਾਰੇ ਆਪਾਂ ਕਰਨੇ ਹੈਗੇ।
ਤੇ ਜੇਕਰ ਗੱਲ ਸਰ ਹੀਟ ਵੇਵ ਦੀ ਕੀਤੀ ਜਾਵੇ ਤੇ Pathankot Civil Hospital ਦੇ ਵਿੱਚ ਹਜੇ ਤੱਕ ਗਰਮੀ ਦੇ ਦੌਰਾਨ ਕਿੰਨੀ ਕੁ OPD 'ਚ ਵਾਧਾ ਹੋਇਆ ਜਾਂ ਕਿਵੇਂ ਆ?
ਇਹਦੇ ਵਿੱਚ ਗਰਮੀ ਵਧਣ ਨਾਲ ਜਿਹੜੇ ਇਨਫੈਕਸ਼ਨ ਰੇਟ ਹੈਗਾ ਇਹ ਵੀ ਵੱਧ ਜਾਂਦਾ ਹੈਗਾ ਅਤੇ ਸਾਡੀ ਜਿਹੜੀ OPD ਹੈਗੀ ਹੈ 15 ਤੋਂ 20% ਜਿਹੜੀ ਹੈਗੀ ਆ ਉਹ ਵੱਧ ਗਈ ਹੈਗੀ ਹੈ। ਇਸ ਤੋਂ ਇਲਾਵਾ ਹੀਟ ਵੇਵ ਨਾਲ ਨਜਿੱਠਣ ਲਈ ਸਾਡੇ ਸਿਵਲ ਹਸਪੀਟਲ ਵਿੱਚ ਹਰ ਤਰ੍ਹਾਂ ਦੀ ਮੈਡੀਸਨ, ਚਾਹੇ ਉਹ ORS ਹੈ, ਚਾਹੇ ਉਹ ਐਂਟੀਬਾਇਓਟਿਕਸ ਹੈਗੇ ਹੈ, ਚਾਹੇ ਉਹ IV fluids ਹੈਗੇ ਹੈ, ਇਹ ਸਾਰੇ ਦੇ ਸਾਰੇ ਸਾਡੇ ਕੋਲ ਅਵੇਲੇਬਲ ਹੈਗੇ ਆ। ਖੁਦਾ ਨਾ ਖਾਸਤਾ ਜੇ ਕਿਸੇ ਨੂੰ ਕੋਈ ਹੀਟ ਵੇਵ ਦਾ ਸ਼ਿਕਾਰ ਹੁੰਦਾ ਹੈ ਜਾਂ ਕੋਈ ਗਰਮੀ ਦਾ ਸ਼ਿਕਾਰ ਹੁੰਦਾ ਹੈ, ਸਾਡੇ ਕੋਲ ਆ ਕੇ ਇੱਥੇ 24 ਘੰਟੇ ਅਸੀਂ ਤਤਪਰ ਹੈਗੇ ਹਾਂ ਸੇਵਾ ਵਿੱਚ, ਅਤੇ ਕਿਸੇ ਵੀ ਵੇਲੇ ਆ ਕੇ ਸਾਡੇ ਕੋਲ ਐਡਮਿਟ ਹੋ ਸਕਦਾ ਹੈ, ਦਵਾਈ ਲੈ ਸਕਦਾ ਹੈ ਅਤੇ IV fluids ਲਗਵਾ ਸਕਦਾ ਹੈਗਾ।
ਲੋਕਾਂ ਦੀ ਬੋਡੀ ਵੀ ਕਾਫੀ ਜਿਹੜੀ ਕਿ ਹਾਈਡਰੇਟ ਹੁੰਦੀ ਹੈ, ਉਸ ਚੀਜ਼ ਨੂੰ ਲੈ ਕੇ ਲੋਕ ਤਰਲ ਪਦਾਰਥ ਕਿਹੜੇ ਨੇ ਐਸੇ ਜਿਹੜੇ ਕਿ ਉਸ ਚੀਜ਼ ਦਾ ਯੂਜ਼ ਕਰਨ ਕਿ ਬੋਡੀ ਜਿਹੜੀ ਕਿ ਉਹਨਾਂ ਦੀ ਸਹੀ ਰਹੇ?
ਤਰਲ ਪਦਾਰਥ ਕਿਸੇ ਵੀ ਕਿਸਮ ਦਾ ਜਿਹੜਾ ਉਪਲਬਧ ਹੈਗਾ, ਅਵੇਲੇਬਲ ਹੈਗਾ ਉੱਥੇ ਨੀਅਰੈਸਟ ਜਿਹੜਾ ਹੈਗਾ ਜਾਂ ਕਿਸੇ ਵੀ ਕਿਹਦੇ ਕੋਲ ਵੀ ਅਵੇਲੇਬਲ ਹੈ, ਚਾਹੇ ਉਹ ਪਾਣੀ ਹੈ, ਚਾਹੇ ਉਹ ਨਾਰੀਅਲ ਪਾਣੀ ਹੈ, ਚਾਹੇ ਉਹ ਨਿੰਬੂ ਪਾਣੀ ਹੈ, ਚਾਹੇ ਉਹ ਦੁੱਧ ਹੈ, ਚਾਹੇ ਉਹ ਲੱਸੀ ਹੈ, ਕਿਸੇ ਵੀ ਕਿਸਮ ਦਾ ਜਿਹੜਾ ਤਰਲ ਪਦਾਰਥ ਹੈਗਾ ਆਪਣੇ ਆਪ ਨੂੰ ਹਾਈਡਰੇਟ ਕਰਨ ਲਈ ਆਪਣੀ ਪਬਲਿਕ ਜਿਹੜੀ ਹੈ ਯੂਜ਼ ਕਰ ਸਕਦੀ ਹੈ।
ਤੇ ਜੇਕਰ ਗੱਲ ਸਿਵਲ ਹਸਪੀਟਲ Pathankot ਦੀ ਕੀਤੀ ਜਾਵੇ ਤਾਂ ਕੋਈ ਐਡਵਾਈਜ਼ਰੀ ਲੋਕਾਂ ਨੂੰ ਜਾਰੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਇੱਥੋਂ?
ਜੀ, ਸਾਡੇ ਵੱਲੋਂ ਐਡਵਾਈਜ਼ਰੀ ਇਹੀ ਹੈਗੀ ਹੈ ਕਿ ਜਾਂ ਟੈਂਪਰੇਚਰ ਜਿਵੇਂ ਕਿ 42 ਡਿਗਰੀ ਸੈਂਟੀਗ੍ਰੇਡ ਤੱਕ ਚਲਾ ਗਿਆ ਹੈਗਾ ਅਤੇ ਲੋੜ ਪੈਣ 'ਤੇ ਹੀ ਬਾਹਰ ਨਿਕਲਣ। ਇਸ ਤੋਂ ਇਲਾਵਾ ਆਪਣੇ ਸਰੀਰ ਨੂੰ ਪੂਰੀ ਤਰ੍ਹਾਂ ਢੱਕ ਕੇ ਰੱਖਣ, ਕੋਟਨ ਦੇ ਕੱਪੜੇ ਪਾਉਣ ਅਤੇ ਆਪਣੇ ਆਪ ਨੂੰ ਹਾਈਡਰੇਟ ਰੱਖਣ।
ਠੀਕ ਹੈ ਸਰ, ਤਾਂ ਇਹ ਸਨ ਸਾਡੇ ਨਾਲ SMO doctor Sunil Chand ਹੋਰੀ, ਜਿਨ੍ਹਾਂ ਨੇ ਸਾਰੀ ਗੱਲਬਾਤ ਕੀਤੀ ਹੈ ਕਿ ਲੋਕ ਗਰਮੀ ਦੇ ਵਿੱਚ ਆਪਣਾ ਬਚਾਅ ਕਿਸ ਤਰੀਕੇ ਦੇ ਨਾਲ ਕਰਨ, ਲੋਕ ਘਰੋਂ ਕੰਮ ਪੈਣ ਤੇ ਹੀ ਬਾਹਰ ਨਿਕਲਣ ਤੇ ਆਪਣਾ ਬਚਾਅ ਰੱਖਣ। ਤੇ ਮੈਨੂੰ ਦਵੋ ਇਜਾਜ਼ਤ, ਦੇਖਦੇ ਰਹੋ Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।